ਹਾਂਜੀ ਦੋਸਤੋ, ਜੇਕਰ ਤੁਸੀਂ ਵੀ ਇੱਕ ਚੰਗੇ ਪਸ਼ੂ ਧਨ ਦੀ ਤਲਾਸ਼ 'ਚ ਆ ਤਾਂ ਆਜੋ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ। ਸੋ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ ਆਉਣ ਲੱਗਿਆਂ ਦੋਸਤੋ ਜਿਹੜਾ ਐਡਰੈਸ ਆ ਉਹ ਕਨਫਰਮ ਕਰ ਲਓ। ਆਓ ਆਪਾਂ ਬਾਪੂ ਜੀ ਤੋਂ ਤੁਹਾਨੂੰ ਸਾਰੀਆਂ ਇਹਦੇ ਬਾਰੇ ਇਨਫੋਰਮੇਸ਼ਨ, ਗੱਲਾਂ ਬਾਤਾਂ ਵੀ ਪੁੱਛ ਦਾਂਗੇ ਤੇ ਐਡਰੈਸ ਵੀ ਲੈ ਦਿੰਨੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਾਪੂ ਜੀ, ਸਭ ਤੋਂ ਪਹਿਲਾਂ ਆਪਣਾ ਐਡਰੈਸ ਦੱਸੀਏ ਜੀ।
ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਅਕਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਧਰਮਕੋਟ ਸ਼ਹਿਰ ਤੇ ਇੱਧਰ ਫਤਿਹਗੜ੍ਹ ਪੰਜਤੂਰ ਤੇ ਜੋਗੇ ਵਾਲਾ ਰੋਡ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਤੇ ਬਾਪੂ ਜੀ, ਜੇ ਆਹ ਕੱਟੀ ਦੀ ਕੋਈ ਗੱਲ ਕੀਤੀ ਜਾਵੇ, ਕਿਹੜੇ ਬੁੱਲ ਦੀ ਆ?
ਇਹ ਬਾਈ ਕੋਹੀਨੂਰ ਆ।
ਠੀਕ ਆ, ਕੋਹੀਨੂਰ ਦੀ ਆ।
ਹਾਂਜੀ, ਕੋਹੀਨੂਰ ਦੀ ਆ।
ਠੀਕ ਆ।
ਹਾਂਜੀ।
ਤੇ ਬਾਪੂ ਇਹਦੀ ਮਾਂ ਥੱਲੇ ਦੁੱਧ ਬਾਅਦ ਕਿੰਨਾ ਸੀਗਾ ਦੱਸਿਆ?
ਇਹਦੇ ਬਾਈ ਮਾਂ ਥੱਲੇ 12 ਲੀਟਰ ਦੁੱਧ ਸੀਗਾ।
ਅੱਛਾ, 12 ਲੀਟਰ।
ਹਾਂ, ਠੰਡਾ ਦੁੱਧ 12 ਲੀਟਰ। ਹਾਂਜੀ, 12 ਲੀਟਰ।
ਠੀਕ ਆ। ਮੰਨ ਲਓ ਪਹਿਲਣ ਸੀਗੀ?
ਪਹਿਲਣ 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 ਕੱਟੀ ਥੱਲੇ, ਹਾਂ, 12 ਲੀਟਰ ਸੀ।
ਅੱਛਾ, ਮੰਨ ਲਓ ਪਹਿਲਣ ਕੱਟੀ ਥੱਲੇ। ਠੀਕ ਆ। ਤੇ ਬਾਪੂ ਇਹ ਕਿਹੜੇ ਏਰੀਏ ਚੋਂ ਆਈ ਆ?
ਹਾਂਜੀ। ਇਹ ਮੈਂ ਸਭਰਾਵਾਂ ਤੋਂ ਲਈ ਆ ਬਾਈ। ਮੇਰੀ ਨਾ ਮੱਝ ਉੱਧਰ ਗਈ ਸੀਗੀ ਬਾਈ ਗੁਰਲਾਲ ਕੋਲੇ।
ਮੰਨ ਲਓ ਕ੍ਰਾਸ ਹੋਣ ਵਾਸਤੇ?
ਹਾਂਜੀ ਹਾਂਜੀ, ਕ੍ਰੋਸ ਕਰਾਉਣ ਜਮਾਲਪੁਰ ਵਾਲਾ, ਉਹਦੇ ਕੋਲ ਮੈਂ ਮੱਝ ਲਗਿਆ ਸੀ ਤੇ ਉਹ ਕਹਿੰਦਾ ਬਾਪੂ ਤੈਨੂੰ ਇੱਕ ਮੈਂ ਕੱਟੀ ਲੈ ਕੇ ਦਿੰਦਾ ਬਹੁਤ ਟੌਪ ਦੀ, ਤੇ ਇਹਨੇ ਸਭਰਾਵਾਂ ਤੋਂ ਮੈਨੂੰ ਲੈ ਕੇ ਦਿੱਤੀ ਆ।
ਅੱਛਾ, ਜਿਹੜਾ ਗਰਲਾਲ ਜਮਾਲਪੁਰ ਵਾਲਾ। ਠੀਕ ਆ। ਅੱਛਾ, ਠੀਕ ਆ,
ਤੇ ਇਹ ਬਾਈ ਤੁਸੀਂ ਹੁਣ ਆਪਦੀ ਸਮਝ ਨਾਲ ਵੇਖ ਲੈਣੀ, ਵਾਕਿਆ ਤੋਹਫਾ।
ਠੀਕ ਆ।
ਹਾਂਜੀ।
ਵੀ ਮੰਨ ਲਓ ਤੁਸੀਂ ਮੱਝ ਲਵਾਉਣ ਵਾਸਤੇ ਉਹਦੇ ਬੁੱਲਾਂ ਕੋਲੇ ਘੱਲੀ ਸੀ ਹੈ?
ਹਾਂ, ਮੈਂ ਮੱਝ ਕੋਲ ਹਾਂਜੀ ਜੰਪ ਲਵਾਉਣ ਗਿਆ ਸੀ ਤੇ ਮੈਨੂੰ ਸ਼ੌਂਕ ਸੀ ਵੀ ਚੱਲ ਉਹਦੇ ਝੋਟਾ ਚੰਗਾ ਮਾਲੀ ਰਿਕਾਰਡ ਵਾਲਾ।
ਠੀਕ ਆ, ਠੀਕ ਆ। ਤੇ ਉਹਨੇ ਫਿਰ ਤੁਹਾਨੂੰ ਦੱਸ ਪਾਈ?
ਉਹਨੇ ਮੈਨੂੰ ਕਹਾ ਦੱਸ ਪਾਈ ਸਭਰਾਵਾਂ ਖੜੀ ਆ, ਤੇ ਮੇਰੇ ਨਾਲ ਗਿਆ, ਫਿਰ ਉਹਨੇ ਮੈਨੂੰ ਸੌਦਾ ਕਰਾਤਾ।
ਠੀਕ ਆ, ਠੀਕ ਆ।
ਹਾਂਜੀ।
ਸੇ ਇਹ ਫਿਰ ਮੰਨ ਲਓ ਆ ਗਈ ਕੋਹੇਨੂਰ ਦੀ, ਤੇ ਮਾਂ ਦੇ ਦੁੱਧ ਥੱਲੇ 12 ਕਿਲੋ ਪਹਿਲਣ ਥੱਲੇ।
ਕੋਹੇਨੂਰ ਦੀ, ਕੋਹੇਨੂਰ ਦੀ ਆ। 12 ਲੀਟਰ ਦੁੱਧ, ਕੋਹੇਨੂਰ ਦੀ ਬੱਚੀ ਆ, ਮਾਂ ਦੇ ਥੱਲੇ 12 ਲੀਟਰ ਦਾ ਰਿਕਾਰਡ ਆ, ਠੰਡਾ ਦੁੱਧ ਪਹਿਲੇ ਸੂਏ।
ਠੀਕ ਆ। ਤੇ ਜੇ ਕੋਈ ਬਾਪੂ ਕੋਈ ਕੈਂਤੂ ਪਰੰਤੂ ਕੋਈ ਸ਼ੱਕ ਕਰੇ?
ਹਾਂ, ਜੋ ਜੋ ਮਰਜ਼ੀ ਚੈਂਤੂ ਪਰੰਤੂ ਕੋਲ DNA ਕਰਾਵੇ, ਮੈਂ ਇੱਥੇ ਦੇਣਦਾਰ ਬੈਠਾ, ਇਸ ਗੱਲ ਦੀ ਗਰੰਟੀ ਹੋ।
ਠੀਕ ਆ। ਤੇ ਤੋਰ ਕੇ ਕਰਾਈਏ ਦੀ ਮਾੜੀ ਜਿਹੀ ਤਸੱਲੀ।
ਮੈਂ ਕਹਿੰਦਾ ਚੈੱਕ ਕਰ ਤੂੰ ਵੇਖ ਕਿਆ ਬਾਤਾਂ ਇਹਨੂੰ।
ਲਓ ਵੀ ਦੋਸਤੋ, ਚੈੱਕ ਕਰ ਲਓ ਤੋਰ ਇਹਦੀ ਕਰਮ ਵਾਲੀ ਦੀ।
ਹਾਂਜੀ।
ਆ ਵੇਖੋ, ਬਿਲਕੁਲ ਜਾਇਜ਼ ਜੀ ਮਾਰਕਿੰਗ ਚ ਆ ਗਈ ਕਰਮ ਵਾਲੀ।
ਇਹ
ਤੇ ਮਾਂ ਇਹਦੀ ਉਧਰ ਤੁਹਾਨੂੰ ਪਤਾ ਜਦੋਂ ਸਭਰਾਵਾਂ ਵਾਲਾ ਬਲੱਡ ਆ ਗਿਆ ਤੇ ਫਿਰ ਬਾਰਡਰ ਬੈਲਟ ਨਾ ਹੋਵੇ ਕਹਿ ਨਹੀਂ ਸਕਦੇ, ਕਿਉਂਕਿ ਉਧਰ ਮਾਲੀ ਬਹੁਤ ਚੰਗੇ ਰਹੇ।
ਹਾਂਜੀ ਹਾਂਜੀ, ਬਾਰਡਰ ਬੈਲਟ ਦੀ ਸਭਰਾਵਾਂ ਏਰੀਆ ਵਾਲਾ ਬਾਰਡਰ ਬੈਲਟ ਹੀ ਆ ਤੇ ਬਹੁਤ ਸੋਹਣੀ ਕੱਟੀ ਯਾਰ, ਵੇਖ ਟੇਢਾ
ਹਾਂ, ਠੀਕ ਆ। ਮੇਰੇ
ਕੋਹੀਨੂਰ ਦੀ ਪਤਲੀ ਬੂਥੀ ਹੁੰਦੀ ਆ, ਵਾਕਿਆ ਕੋਹੀਨੂਰ ਪਤਲੀ ਬੂਥੀ ਵਾਲਾ ਤੁਸੀਂ ਵੇਖ ਹੀ ਲਈ।
ਠੀਕ ਆ। ਮੇਰੇ ਹਿਸਾਬ ਨਾਲ ਬਾਪੂ ਇਹਦੀ ਖੁਰਾਕ ਖਰੂਕ ਵੀ ਲਿਆ ਕੇ ਰੱਖੀ ਬੈਠਦਾ ਹੈ।
ਮੈਂ ਕਹਿੰਦਾ ਖੁਰਾਕ ਆ, ਮੈਂ ਤੇਲ ਕਰਮ ਵਾਲਿਆਂ ਦਾ ਕਢਾਇਆ 1500 ਲੀਟਰ ਤੇ ਆ ਖਲ ਪਈ ਆ ਤੇ ਫੀਡ ਬਣਾਈ ਆ, ਇਹਨਾਂ ਨੂੰ ਪਾਉਣੀ ਆ, ਆਪਾਂ ਨੂੰ ਸ਼ੌਂਕ ਨਾਲ ਵੀਡੀਓ ਪਾਉਣੇ ਆ, ਚੱਲ ਵੇਗੀ ਵੇਗੀ ਨਹੀਂ ਤਾਂ ਘਰੇ ਤਿਆਰ ਕਰਾਂਗੇ।
ਹੂੰ ਹੂੰ, ਠੀਕ ਆ।
ਕੱਟੀ ਕਿਸੇ ਦਿਨ ਨੂੰ ਰਿਕਾਰਡ ਪੈਦਾ ਕਰੂਗੀ।
ਨਹੀਂ ਵਾਕਿਆ ਪਤਲੀ ਵਾਲੀ ਆ ਹਨਾ, ਬਰੀਕ ਵਾਲੀ ਆ।
ਇਹ ਤੋਂ ਬਹੁਤ ਬਰੀਕ ਬੂਥੀ ਵੇਖ ਕਿੱਡੀ ਪਤਲੀ ਇਹਦੀ, ਚਾਰੂ ਵੇਖ ਜੋ ਮਰਜੀ ਪਾਈ ਜਾ ਇਹਨੂੰ ਚੱਕੀ ਫਟੇ ਆਉਂਦੀ।
ਠੀਕ ਆ, ਲੈ ਚੱਲ ਬਾਪੂ। ਠੀਕ ਆ ਬਾਪੂ, ਚਾਰੂ ਪਹੂ ਦਾ ਇਹੀ ਤਾਂ ਫਾਇਦਾ ਹੁੰਦਾ ਕਰਮ ਵਾਲੀ ਦਾ,
ਹਾਂ ਹਾਂ, ਚਾਰੂ ਪਹੂ ਯਾਰ ਫਿਰ ਅਮਨ ਸਿੰਘ ਦੁਕਾਨ ਦੁੱਧ ਵੀ ਦਿੰਦਾ ਨਾ, ਜੇ ਖੁਰਲੀ ਦੇ ਵਿੱਚ ਨਗੋਚਾਂ ਹੀ ਕਰੀ ਜਾਵੇ ਪਹੂ, ਬੂਥੇ ਮਾਰੀ ਜਾਵੇ, ਫਿਰ ਉਹ ਪਹੂ ਖੁਰਾਕ ਨਾਲ ਪਲਦਾ ਨਹੀਂ।
ਇਹ ਤਾਂ ਹੈ। ਠੀਕ ਆ।
ਹਾਂਜੀ
ਤੇ ਬਾਕੀ ਇੱਕ ਗੱਲ ਹੋਰ ਵੀ ਹੈਗਾ ਵਾ, ਤੁਸੀਂ ਦੇਖ ਸਕਦੇ ਆ ਦੋਸਤੋ ਬੋਡੀ ਸਟਰਕਚਰ Nili Ravi ਵਾਲਾ, ਦੇਖੋ ਤੁਸੀਂ ਪੈਰਾਂ ਤੇ ਵਾਈਟ ਨਿਸ਼ਾਨ ਤੇ ਸੂਪਰ ਵੀ ਆਵੇ, ਵਾਈਟ ਵਾਲ ਆ ਗਿਆ।
ਹਾਂ, ਸਾਰੀਆਂ ਪ੍ਰੋਪਰ ਨਿਸ਼ਾਨੀਆਂ ਦੇਖਦੀ।
ਦੇਖੋ ਥੱਲੇ ਮਾੜਾ ਜਿਹਾ ਨਿਸ਼ਾਨ ਹੈਗਾ ਕਰਮ ਵਾਲੀ ਦੇ।
ਤੇ ਪੂਛ 'ਚ ਭੋਰਾ ਜਿੰਨੀ ਹੱਡੀ ਨਹੀਂ ਦੋਸਤੋ, ਆਠਾ ਬਣਾ ਦੇਣੀ, ਬੁੜ ਕੇ ਵੱਜਣਾ ਸੀ।
ਆਰਡਰ ਆਰਡਰ ਦੇਖ ਇਹਦਾ ਕਿੱਡਾ ਸੋਹਣਾ ਆਰਡਰ ਲੱਗਾ ਦੇ।
ਬਾਪੂ ਵੈਸੇ ਯਾਰ ਵੇਲਾ ਕਰਮ ਵਾਲੀ ਹਨਾ, ਪੂਛ ਜਾ ਕੇ ਖੜ ਗਈ।
ਇਹ ਚੱਕਦੀ ਕਿ ਨਹੀਂ ਪੂਛ? ਮੈਂ ਕਹਿੰਦਾ ਯਾਰ ਇਹਨੂੰ ਕਹਿੰਦੇ ਆ ਬਰੱਡ।
ਠੀਕ ਆ,
ਕੋਹੇ ਨੂਰ ਵਾਕਿਆ ਹੀ ਬੋਲਦਾ ਯਾਰ ਇਹਦੇ ਚ ਕਰਮਾਂ ਵਾਲੀ ਚ।
ਠੀਕ ਆ। ਥੱਲੇ ਧੁੰਨ ਵੀ ਵਾਈਟ ਆ ਗਿਆ।
ਧੁੰਨ ਧੁੰਨ ਵਾਈਟਾ ਸਾਰਾ ਵੇਖ, ਕੱਟੀ ਸੋਹਣੀ ਆ ਸੇ, ਫਿਰ ਸਿੰਗੀ ਵੇਖ, ਪਤਲੀ ਬੂਥੀ ਵੇਖ।
ਕਈ ਵੀਰ ਨਿਸ਼ਾਨੀਆਂ ਮੰਗਦੇ ਹੁੰਦੇ ਆ ਤੇ ਨਿਸ਼ਾਨੀਆਂ ਵੀ ਪੂਰੀਆਂ। ਅੱਛਾ ਬਾਪੂ, ਸਿੰਗੀ ਕਰਾਈ ਮਾੜੀ ਜੀ, ਵਾਲ ਪਾਸੇ ਕਰਕੇ ਚੈੱਕ।
ਮੈਂ ਕਹਿੰਦਾ ਵੇਖ ਯਾਰ ਸਿੰਗੀ ਵਾਲਾਂ ਤੋਂ ਚੈੱਕ ਕਰ, ਇੱਥੋਂ ਹੀ ਰੁਪਈਆ ਪੈਣਾ ਇਹਦੇ ਵਿੱਚ ਨਹੀਂ ਕਰਮਾਂ ਵਾਲੀ ਦੇ।
ਵਾਕਿਆ ਯਾਰ। ਠੀਕ ਆ, ਠੀਕ ਆ।
ਮੈਂ ਕਹਿੰਦਾ ਦੇਖ,
ਵੇਖਣ ਵਾਲੀ ਆ ਦੋ ਘੜੀਆਂ, ਬਲੱਡ ਬਾਹਲਾ ਚੰਗਾ ਲਈ ਫਿਰਦਾ। ਤੇ ਬਾਪੂ ਫਿਰ ਇਹਦਾ ਮੁੱਲ ਬਾਦ ਕੀ ਕਰਨਾ ਵਾ?
ਇਹਦਾ ਆਪਾਂ ਫੋਨ ਤੇ, ਹਾਂ ਸਾਰੀਆਂ ਦਾ ਫੋਨ ਤੇ ਕਰਾਂਗੇ।
ਅੱਛਾ ਠੀਕ ਹੈ, ਮੁੱਲ ਫੋਨ ਤੇ ਕਰਨਾ।
ਹਾਂ
ਜੇ ਕੋਈ ਖਰੀਦਣ ਦਾ ਇਸ਼ਕ ਹੋਵੇ ਘਰੇ ਆ ਕੇ ਖਰੀਦ ਸਕਦਾ ਜਾਂ ਆਨਲਾਈਨ ਮੰਗਾਉਣੀ ਚਾਹਵੇ ਤਾਂ ਕੋਈ?
ਹਾਂ ਹਾਂ, ਆਨਲਾਈਨ ਵੀ ਦੇ ਦਿਆਂਗੇ।
ਅੱਛਾ ਠੀਕ ਆ, ਠੀਕ ਆ,
ਹਾਂਜੀ, ਸਾਈ ਪਾ ਦੇਵੇ, ਘਰੇ ਆ ਕੇ ਲੈ ਲਵੇ ਤੇ ਫੋਨ ਤੇ ਮੁੱਲ ਕਰਾਂਗੇ ਜਾਇਜ਼ ਜਾਇਜ਼, ਆਪਾਂ ਮਾਣ ਹੀ ਕਰਨਾ ਸੰਗਤਾਂ ਨੂੰ।
ਠੀਕ। ਬਾਪੂ ਯਾਰ ਇਹਦਾ ਬੂਥੀ ਨਿੱਕੀ ਜੀ ਲੱਗੀ ਹੈ ਨਾ, ਭਲਾ ਕੌਲੇ 'ਚ ਪਾਣੀ ਪਿਆਲਾ।
ਮੈਂ ਕਹਿੰਦਾ ਯਾਰ ਕੋਹੀਨੂਰ ਦਾ ਫਿਰ ਇਹੀ ਦਾ ਪਰਖ ਆ ਸਾਰੀਆਂ, ਜਿਹੜੇ ਦੋ ਬੱਚੇ ਕੋਹੀਨੂਰ ਦੇ ਦੀ ਬੂਥੀ ਵੇਖ ਕਿੱਡੀ ਸੋਹਣੀ ਮੈਨੂੰ ਲੱਗੀ ਤੇ ਵਾਕਿਆ ਹੀ ਆ, ਠੀਕ ਹੈ ਨਾ।
ਵਾਕਿਆ ਗੱਲ ਸਹੀ। ਠੀਕ ਆ,
ਸਭਰਾਵਾਂ ਏਰੀਏ ਦੀ ਆ ਮਿੱਤਰੋ, ਇਹ ਕੱਟੀ ਆ, ਇਹ ਵੇਖ ਲਓ ਤੁਸੀਂ।
ਠੀਕ ਆ, ਠੀਕ ਆ।
ਵਾਕਿਆ ਤੋਹਫਾ ਬਲੱਡ ਯਾਰ ਸਭਰਾਵਾਂ ਵਾਲਾ ਹੈਗਾ, ਬੋਲਦਾ ਵਾਕਿਆ ਹੀ ਹੈਗਾ ਮਾਲੀ
ਸਭਰਾਵਾਂ ਵਾਲਾ ਜਾਣੀ ਕਿ ਬਲੱਡ ਫਿਰ ਬੋਲਦਾ ਆ। ਠੀਕ ਆ, ਐਵੇਂ ਨਹੀਂ ਬਲੱਡ ਸਭਰਾਵਾਂ ਵਾਲਾ ਬੋਲਦਾ ਮਿੱਤਰੋ।
ਬੋਲਦਾ ਬੋਲਦਾ ਵੀ ਬੋਲਦਾ।
ਤੇ ਜੇ ਕੋਈ ਸ਼ੌਂਕੀ ਵੀਰ ਹੋਇਆ ਤੇ ਕਰ ਲਿਓ ਬਾਪੂ ਨਾਲ ਸੰਪਰਕ।
ਮੈਂ ਕਹਿੰਦਾ ਚੌਂਕੀ ਵੀਰ ਪਾਲੂਗਾ ਤੇ ਯਾਦ ਕਰੂਗਾ ਜਿਵੇਂ ਦੁੱਧ ਨੇ ਕੱਢਿਆ ਕਰਮ ਵਾਲੀ ਨੇ।
ਠੀਕ ਆ।
ਹਾਂਜੀ, ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਕਾਲੀਆਂ, ਡਿਸਟ੍ਰਿਕਟ ਮੋਗਾ ਤੇ ਨੇੜੇ ਫਤਿਹਗੜ੍ਹ ਪੰਚਤੂਰ ਜੋਗੇ ਵਾਲਾ ਰੋਡ ਹੈ ਜੀ।
ਤੇ ਬਾਪੂ ਐਡਰੈਸ ਦੱਸ ਦੇ ਇੱਕ ਵਾਰੀ ਫਿਰ। ਹਾਂਜੀ ਹਾਂਜੀ, ਠੀਕ ਹੈ ਜੀ, ਹਾਂ ਠੀਕ ਹੈ। ਧੰਨਵਾਦ ਦੋਸਤੋ, ਜੇ ਕਿਸੇ ਨੂੰ ਪਸੰਦ ਆਈ ਝੋਟੀ ਤਾਂ ਕਰਿਓ ਸੰਪਰਕ।